ਬਾਬਾ ਜੀ ਜਿਹੜਾ ਇਹਨਾਂ ਨੇ ਪ੍ਰਸਤਾਵ ਦਿੱਤਾ ਸੀ ਕੱਲ ਦੀ ਮੀਟਿੰਗ 'ਚ ਉਹ ਲੀਡਰਾਂ ਨੇ ਕਰਤਾ ਫੈਲ ਵੀ ਅਸੀਂ ਨਹੀਂ ਮੰਨਦੇ ਅਸੀਂ ਤਾਂ ਐਮਐਸਪੀ ਦਾ ਪੱਕਾ ਗਰੰਟੀ ਕਾਨੂੰਨ ਮਨਵਾਉਣ ਆਏ ਆ ਇੱਥੇ ਕੋਈ ਕੰਟਰੈਕਟ ਟ੍ਰੋਟ ਨਹੀਂ ਕਰਨਾ ਇਹ 5 ਸਾਲ ਦਾ ਤੁਹਾਡੇ ਨਾਲ ਤੇ ਬੇਨਤੀ ਕਰਦੇ ਆ ਇਹਨਾਂ ਦੀ ਤਿਆਰੀ ਨੂੰ ਦੇਖਦੇ ਹੋ ਸਾਰਿਆਂ ਨੂੰ ਪਤਾ ਵੀ ਬਾਰਡਰ ਤੇ ਕੀ ਕੀ ਸਮਾਨ ਚਾਹੀਦਾ ਕਿਹੜੇ ਮਾਸਕ ਚਾਹੀਦੇ ਨੇ ਠੀਕ ਆ ਨਾ ਕਿਵੇਂ-ਕਿਵੇਂ ਸਾਹਮਣਾ ਕਰਨਾ ਇਹਨਾਂ ਦਾ ਤੇ ਸਾਰੇ ਪ੍ਰਬੰਧ ਨਾਲ 21 ਤਰੀਕ ਨੂੰ ਸਾਰੇ ਸਾਥੀ 11 ਵਜੇ ਸਾਨੂੰ ਬਾਰਡਰਾਂ ਤੇ ਚਾਹੀਦੇ ਨੇ ਜੈਤ ਆਪਣੇ ਸੱਤ ਚੱਕ ਦੀ ਲੜਾਈ ਲੜਨੀ ਹੈ ਗੱਲ ਅਣਖ ਤੇ ਆਈ ਹੋਈ ਹੈ ਠੀਕ ਹੈ ਨਾ 21 ਤਰੀਕ ਨੂੰ ਸਾਰਾ ਸੌਦਾ ਪਟਾਂਗੇ ਇਹਨਾਂ ਦਾ ਤੇ ਸਾਰਿਆਂ ਨੂੰ ਬੇਨਤੀ ਕਰਦੇ ਆ ਬਾਬੋ ਜੀ ਸੰਭੂ ਬਾਰਡ ਰਖਣ ਹੋਰੀ ਬਾਰਡਰ ਤੇ ਵੱਧ ਤੋਂ ਵੱਧ ਪਹੁੰਚੋ ਫੁੱਲ ਤਿਆਰੀ ਆ ਖੜਦੂ ਤਾਰਦਾਂਗੇ ਆਪਣੇ ਵੱਲੋਂ ਜਦੋਂ ਦੀ ਇਹ ਮੀਟਿੰਗ ਜੀ ਦੌਰ ਚੱਲਦਾ ਨਾ ਉਦੋਂ ਤੇ ਤਿਆਰੀ ਤੇ ਹੀ ਲੱਗੇ ਹੋਏ ਆ ਟਟ ਵੀ ਪੂਰੀ ਦਿਖਾਵਾਂਗੇ ਤੇ ਹਰਿਆਣੇ ਚ ਐਂਟਰ ਵੀ ਕਰਕੇ ਦਿਖਾਵਾਂਗੇ ਫੁੱਲ ਤਿਆਰੀ ਮਤਲਬ ਫੁੱਲ ਤਿਆਰੀ ਪਰ ਥੋੜੀ ਲੋੜ ਆ ਸਾਰਿਆਂ ਦੀ 21 ਤਰੀਕ ਨੂੰ ਸਾਰੇ 11 ਵਜੇ ਬਾਰਡਰ ਤੇ ਹੋਣੇ ਚਾਹੀਦੇ ਨੇ ਐਨੇ ਕ ਹੋ ਜੋ ਨਾ ਬਾਬਾ ਜੀ ਬਿਰੂ ਕੰਬ ਜੇ ਸਰਕਾਰ ਦੀ ਵੀ ਹਾਂ ਮੱਥਾ ਕਿੱਥੇ ਲਾ ਲੈ ਇਹਨਾਂ ਨੇ ਅਸੀਂ ਸਾਰਾ ਦਿਨ ਮਿਹਨਤ ਕਰਦੇ ਆ ਆਪਣੇ ਖੇਤਾਂ ਦੇ ਅੰਦਰ ਐ ਨਿੱਕੇ ਮਜ਼ਬੂਤ ਹੁੰਦੇ ਆ ਨਾ ਕਿਸਾਨ ਤੇ ਇਹਨਾਂ ਨੂੰ ਮਜ਼ਬੂਤੀ ਦਿਖਾਣੀ ਵੀ ਆ ਫਿਰ ਉਦੋਂ ਵੀ ਅਸੀਂ ਕੀ ਕਰ ਸਕਦੇ ਆ ਜੇ ਹੁਣ ਦੀ ਵਾਰ ਨਾ ਬੈਰੀਕੇਡ ਜੇ ਪੱਟ ਕੇ ਦਿੱਲੀ ਵੱਲ ਕੂਚ ਕਰ ਲਿਆ ਸਾਰੀ ਉਮਰ ਕਿਸਾਨਾਂ ਦੇ ਅੱਗੇ ਬੈਰੀਕੇਡ ਨਹੀਂ ਲਾਉਣਗੇ ਤੁਹਾਡੇ ਹੱਥ 'ਚ ਸਭ ਕੁਝ ਵੀ ਅੰਦੋਲਨ ਕਿਵੇਂ ਕਰਨਾ ਅੱਗੇ ਅੰਦੋਲਨ ਲੜਨ ਦੇ ਜਾਂ ਫਿਰ ਆਪਣੇ ਘਰੇ ਬਹਿ ਜਾਣਾ ਸਾਰਿਆਂ ਨੇ ਤੇ ਬਾਬਾ ਜੀ ਕੂਚ ਕਰੋ ਦਿੱਲੀ ਨੂੰ ਇੱਕ ਕੀ ਟ੍ਰੇਨ ਨੂੰ 11 ਵਜੇ ਸਾਰੇ ਬਾਰਡਰਾਂ ਤੇ ਪਹੁੰਚੋ ਬੇਨਤੀ ਕਰਦੇ ਆ ਤੁਹਾਨੂੰ ਸਾਰਿਆਂ ਨੂੰ ਕੱਲ ਦਾ ਦਿਨਾਂ ਨਿਕਲ ਜਾਓ ਬਸ ਕਾਰਾਂ ਤੋਂ ਬੱਸ ਨਾਲ ਟ੍ਰੇਨਾਂ ਨਾਲ ਜਿਵੇਂ ਮਰਜ਼ੀ